ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ ਤੁਸੀਂ। ਜਾਣਕਾਰੀ ਦੇਣ ਜਾ ਰਹੇ ਜੀ ਅੱਜ ਰਾਤ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਇੱਕ ਚੱਕਰਵਾਤੀ ਸਿਸਟਮ ਜੋ ਪੰਜਾਬ ਵੱਲ ਕੂਚ ਕਰ ਰਿਹਾ ਸੀ, ਉਹ ਕੱਲ੍ਹ ਤੋਂ ਸਾਨੂੰ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ ਸੀ, ਪਰ ਅੱਜ ਫਿਰ ਵੀ ਉਹ ਤਿੰਨ ਚਾਰ ਜ਼ਿਲ੍ਹਿਆਂ ਵਿੱਚ ਮੀਂਹ ਦੇ ਹਾਲਾਤ ਸਾਨੂੰ ਦੇਖਣ ਨੂੰ ਮਿਲੇ ਸੀ ਉਸੇ ਚੱਕਰਵਾਤੀ ਤੂਫਾਨ ਦੇ ਕਾਰਨ। ਤੇ ਹੁਣ ਆਪਾਂ ਦੇਖਾਂਗੇ ਅੱਜ ਰਾਤ ਇਹ ਚੱਕਰਵਾਤੀ ਤੂਫਾਨ ਕੀ ਕਾਰਾ ਕਰ ਸਕਦਾ ਹੈ, ਕਿਸ ਇਲਾਕੇ ਵਿੱਚ ਮੀਂਹ, ਬੱਦਲਵਾਈ ਤੇ ਹਨੇਰੀ ਦੇ ਚਾਂਸ ਬਣ ਸਕਦੇ ਨੇ। ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ, ਸਾਰੀ ਜਾਣਕਾਰੀ ਦੇਵਾਂਗੇ, ਮੀਂਹ, ਹਨੇਰੀ, ਤਾਪਮਾਨ ਕਿਵੇਂ ਦਾ ਰਹੇਗਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਬਾਕੀ ਦੇਖਦੇ ਹਾਂ ਸੈਟਲਾਈਟ ਇਮੇਜ। ਇਮੇਜ ਦੇ ਵਿੱਚ ਸਾਨੂੰ ਸਾਫ਼ ਦਿਖਾਈ ਦੇ ਰਿਹਾ ਕਿ ਹੁਣ ਇਹ ਸਿਸਟਮ ਜਿਹੜਾ ਹੈ ਪੰਜਾਬ ਤੋਂ ਪਰੇ ਲੰਘ ਚੁੱਕਿਆ ਹੈ, ਇਸ ਦਾ ਅਸਰ ਪੰਜਾਬ ਦੇ ਉੱਪਰ ਕਮਜ਼ੋਰ ਹੋ ਚੁੱਕਿਆ ਹੈ। ਅਗਰ ਜ਼ੂਮ ਕਰਕੇ ਦੇਖੀਏ ਤਾਂ ਪੰਜਾਬ ਦੇ ਸਾਨੂੰ ਫਿਲਹਾਲ ਹਜੇ ਵੀ ਪੂਰਬੀ ਅਤੇ ਦੱਖਣੀ ਹਿੱਸੇ, ਜਿਹੜੇ ਕਿ ਤੁਹਾਨੂੰ ਲਗਾਤਾਰ ਦੱਸ ਰਹੇ ਹਾਂ ਕਿ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਚੰਡੀਗੜ੍ਹ, ਇਹ ਕੁਛ ਕੁ ਬੈਲਟ ਹੈ, ਇਹਦੇ ਵਿੱਚ ਇਸ ਦੇ ਬੱਦਲਵਾਈ ਹਜੇ ਵੀ ਬਣੀ ਹੋਈ ਹੈ, ਪਰ ਹੁਣ ਹੌਲੀ ਹੌਲੀ ਇਹ ਸਿਸਟਮ ਸਾਫ਼ ਹੁੰਦਾ ਦਿਖਾਈ ਦੇ ਰਿਹਾ। ਆਉਂਦੇ 3-4 ਘੰਟਿਆਂ ਵਿੱਚ ਇਹ ਮੌਸਮ ਪ੍ਰੋਪਰ ਸਾਫ਼ ਹੋ ਜਾਵੇਗਾ, ਕੋਈ ਵੱਡੀ ਕਾਰਵਾਈ ਹੋਣ ਦੀ ਉਮੀਦ ਨਹੀਂ ਹੈ। ਗੱਲ ਕਰੀਏ ਤਾਪਮਾਨ ਦੀ, ਤਾਪਮਾਨ ਫਿਲਹਾਲ 1-2 ਡਿਗਰੀ ਅੱਜ ਘੱਟ ਬਣੇ ਰਹਿਣਗੇ, ਕਿਉਂਕਿ ਥੋੜ੍ਹੀ ਬਹੁਤੀ ਜਿਹੜੀ ਹਵਾ ਹੈ ਉਹ ਪੰਜਾਬ ਦੇ ਵਿੱਚ ਹੁਣ ਮੁੜ ਤੋਂ ਦੱਖਣ ਅਤੇ ਪੂਰਬ ਦਿਸ਼ਾ ਤੋਂ ਚੱਲਣੀ ਸ਼ੁਰੂ ਹੋਵੇਗੀ, ਕਿਉਂਕਿ ਜਿਹੜੇ ਚੱਕਰਵਾਤੀ ਮਾਹੌਲ ਬਣ ਰਿਹਾ ਹੈ, ਤੁਹਾਨੂੰ ਅਗਰ ਦਿਖਾਈਏ ਤਾਂ ਇੱਕ ਸਿਸਟਮ ਹੋਰ ਸਾਨੂੰ ਬੰਗਾਲ ਦੀ ਖਾੜੀ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ। ਹੁਣ ਜਿਹੜੀ ਹਵਾ ਹੈ ਸਾਨੂੰ ਇਸ ਤਰੀਕੇ ਤੋਂ ਆਉਂਦੀ ਹੋਈ ਦਿਖਾਈ ਦੇਵੇਗੀ ਤੇ ਇਸ ਹਵਾ ਦੇ ਨਾਲ ਹੁਣ ਦੁਬਾਰਾ ਤੋਂ ਪੰਜਾਬ ਦੇ ਵਿੱਚ ਇੱਕ ਮੀਂਹਾਂ ਦਾ ਤਾਂ ਨਹੀਂ ਕਹਿ ਸਕਦੇ ਕਿ ਹਲਕਾ ਦਰਮਿਆਨਾ ਕਿਣਮਣ ਕਣੀ ਦਾ ਜ਼ੋਰ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਗੱਲ ਕਰੀਏ ਅੱਜ ਰਾਤ ਨੂੰ ਤਾਂ ਸਿਸਟਮ ਸਾਨੂੰ ਸਵੇਰ ਦੇ ਵੇਲੇ ਇੱਕ ਪਟਿਆਲੇ ਦੇ ਨਜ਼ਦੀਕ ਤੇ ਇੱਕ ਸਾਨੂੰ ਉੱਤਰੀ ਪੰਜਾਬ ਦੇ ਵਿੱਚ ਅੰਮ੍ਰਿਤਸਰ, ਪਠਾਨਕੋਟ ਦੇ ਨਜ਼ਦੀਕ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਕੱਲ੍ਹ ਸਵੇਰੇ ਸਾਨੂੰ ਦੇਖਣ ਨੂੰ ਮਿਲਣਗੇ। ਓਵਰਆਲ ਅੱਜ ਰਾਤ ਦਾ ਮੌਸਮ ਠੀਕ ਠਾਕ ਹੈ ਜੀ, ਕੋਈ ਵੱਡੀ ਕਾਰਵਾਈ ਨਹੀਂ ਹੈ। ਬਾਕੀ ਅਗਰ ਗੱਲ ਕਰੀਏ ਮੌਸਮ ਵਿਭਾਗ ਦੇ ਅਲਰਟ ਜਿਹੜੇ ਨੇ, ਉਹ ਦੁਬਾਰਾ ਤੋਂ ਅਗਰ ਕੋਈ ਜਾਰੀ ਹੁੰਦੇ ਨੇ ਤਾਂ ਤੁਹਾਡੇ ਤੱਕ ਵੀਡੀਓ ਜਲਦ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ Weather Updates Today ਤੇ। ਵੀਡੀਓ ਨੂੰ ਇੰਨਾ ਸਾਰਾ ਪਿਆਰ ਦੇਣ ਲਈ, ਚੈਨਲ ਸਬਸਕ੍ਰਾਈਬ ਕਰਾ ਕੇ ਸਾਡਾ ਹੌਸਲਾ ਵਧਾਉਣ ਦੇ ਲਈ, ਅਤੇ ਤੁਸੀਂ ਜਦੋਂ ਵੀਡੀਓ ਸ਼ੇਅਰ ਕਰਦੇ ਹੋ ਆਪਣੇ ਯਾਰਾਂ ਦੋਸਤਾਂ ਤੱਕ, ਉਹਦੇ ਨਾਲ ਵੀ ਸਾਡੇ ਚੈਨਲ ਦੀ ਰੀਚ ਵੱਧਦੀ ਹੈ। ਅਸੀਂ ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਹਾਂ ਵੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਵੀਡੀਓ ਜਦੋਂ ਵੀ ਆਉਂਦੀ ਹੈ ਉਸੇ ਟਾਈਮ ਲਾਈਕ ਕਰ ਦਿਆ ਕਰੋ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਉਹਨਾਂ ਤੱਕ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ, ਤਾਂ ਕਿ ਮੌਸਮ ਦੀ ਜਾਣਕਾਰੀ ਦੀ ਉਹਨਾਂ ਤੱਕ ਵੀ ਪਹੁੰਚ ਹੋ ਸਕੇ। ਬਣੇ ਰਹੋ ਚੈਨਲ Weather Updates Today ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।